ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲੋਂ। ਲੋਹਾ ਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ, ਬਰਨਾਲਾ ਵੀ ਨੇੜ ਹੈ ਤੇ ਬੜਬਰ ਵਾਲਾ ਟੋਲ ਵੀ ਇੱਥੇ ਨੇੜ ਰਹਿ ਜਾਂਦਾ ਹੈ। ਹਰ ਟਾਈਮ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਅੱਜ ਫੇਰ ਲਗਭਗ ਵੀਹ ਗਾਵਾਂ ਤੁਹਾਨੂੰ ਦਿਖਾ ਦੂੰਗਾ ਤੇ ਸੱਤ ਕੁ ਮੱਝਾਂ ਬਾਈ ਕਹਿੰਦਾ ਆਪਾਂ ਵੀਡੀਓ 'ਚ ਦਿਖਾਵਾਂਗੇ। ਸੋ ਲਾਸਟ ਤੱਕ ਵੀਡੀਓ ਦੇਖਿਓ। ਹਰੇਕ ਵੀਡੀਓ 'ਚ ਹੱਥ ਬੰਨ੍ਹ ਕੇ ਬੇਨਤੀ ਹੁੰਦੀ ਹੈ ਵੀ ਪਸ਼ੂ ਜਿਹੜਾ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਜ਼ਰੂਰ ਦੇਖਿਆ ਕਰੋ। ਮੈਂ ਕਦੇ ਰਿਕਮੈਂਡ ਨਹੀਂ ਕਰਦਾ ਵੀ ਤੁਸੀਂ ਘਰ ਬੈਠੇ ਪਸ਼ੂ ਖਰੀਦੋ, ਤੇ ਨਾ ਇਹ ਬਾਈ ਵੱਲੋਂ ਹੀ ਹੁੰਦਾ, ਕਿਉਂਕਿ ਕੋਈ ਵੀ ਵਪਾਰੀ ਹੈ ਉਹ ਇਹੀ ਚਾਹੁੰਦਾ ਵੀ ਘਰੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਜਾਵੇ ਤੇ ਫਿਰ ਲਾਂਭਾ ਨਾ ਕੋਈ ਹੋਵੇ, ਕਿਉਂਕਿ ਇਹ ਸਾਹ ਵਾਲੀ ਚੀਜ਼ ਹੈ ਤੇ ਸੰਭਾਲਣੀ ਤੁਸੀਂ ਹੈ। ਸੋ ਆਓ ਸ਼ੁਰੂਆਤ ਕਰੀਏ। ਇੱਕ ਬਹੁਤ ਸੋਹਣੀ ਗਾਂ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਲੱਗਦੀ ਹੈ ਤੇ ਬੜਾ ਸੋਹਣਾ ਇਹਦਾ ਢਾਂਚਾ ਹੈ, ਇਸੇ ਤੋਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਵੀਹ ਗਾਵਾਂ ਤੇ ਸੱਤ ਮੱਝਾਂ।
ਵੀਹ ਬੈੜਾਂ ਨੇ ਬਾਈ ਆਪਣੇ ਕੋਲੇ, ਤੇ ਬਾਕੀ ਮੰਨ ਕੇ ਵੀ ਕੁਝ ਜਾਨਵਰ ਸੂਏ ਆ, ਬਾਕੀ ਗੱਭਣਾ ਡਿਟੇਲ ਸਾਰਿਆਂ ਦੀ ਦੇ ਦਾਂਗੇ।
ਹੂੰ ਹੂੰ ਠੀਕ ਹੈ।
ਦੋ ਵੈੜਾਂ ਮੰਨ ਕੇ ਆਪਣੇ ਕੋਲੇ ਅੱਜ ਕਰਮ ਵਾਲੀ ਇਦਾਂ ਦੀਆਂ ਆਈ ਹੋਈਆਂ, ਜਮਾ ਸਿਰਾ ਚੀਜ਼ ਹੀ ਆ ਕਹਿਣ ਦਾ ਮਤਲਬ।
ਹੂੰ
ਜਿਵੇਂ ਆਪਾਂ ਪਿਛਲੀ ਵੀਡੀਓ 'ਚ ਇੱਕ ਵੱਛੀ ਵੇਚੀ ਸੀ ਦੋ ਪੱਚੀ ਵਾਲੀ।
ਸਹੀ ਹੈ।
ਹਾਂਜੀ, ਡਿਟੇਲ ਬਾਈ ਦੂਜਾ ਸੂਆ ਵੱਛੀ ਨੇ ਸੂਣਾਗਾ।
ਇਹਦੀ ਡਿਟੇਲ ਦੇ ਦਈਏ ਪਹਿਲਾਂ। ਹੂੰ
ਦੁੱਧ ਦੇਖੋ ਬਾਈ ਜੀ, ਜੀ ਤਾਂ ਆਪਾਂ ਹਫਤੇ ਦੇ ਹਫਤੇ ਚਾਲੀ ਜਾਨਵਰ ਵੇਚਦੇ ਆ ਦੇਖੋ ਨਾ।
ਹਾਂ।
ਦੁੱਧ ਆਪਾਂ ਕਦੇ ਕਿਸੇ ਭਰਾ ਨੂੰ ਇਹ ਨਹੀਂ ਕਹਿੰਦੇ ਵੀ ਇੰਨਾ ਦੇਊਗੀ, ਪਰ ਜੋ ਪਿੱਛੇ ਦੀ ਡਿਟੇਲ ਆ ਉਹ ਆਪਾਂ ਦੇ ਦਿਆਂਗੇ।
ਹੂੰ
ਅਠੱਤੀ ਕੁ ਕਿਲੋ ਦੁੱਧ ਦੀ ਰਿਪੋਰਟ ਆ ਬਾਈ ਪਹਿਲਣ ਵੱਛੀ ਦੀ ਇਹਦੀ।
ਠੀਕ ਹੈ।
ਵੀ ਤਿਆਰੀ ਕਰਮ ਵਾਲੀ ਨੇ ਇੰਨੀ ਕੁ ਕਰੀ ਆ ਵੀ ਉਮੀਦ ਆ ਵੀ ਚਾਲੀ ਕਿਲੋ ਦੁੱਧ ਵੱਛੀ ਦੇਊਗੀ।
ਠੀਕ ਹੈ।
ਵੀ ਪਰ ਆਪਾਂ ਇਹ ਕਹਿੰਦੇ ਨੇ ਬਈ ਕੋਈ ਵੀ ਭਰਾ ਦੇਖੋ ਆਪਣੇ ਕੋਲ ਜਿੰਨੇ ਭਰਾ ਫੋਨ ਵੀ ਕਰਦੇ ਨੇ ਉਹ ਵੀ ਇਹ ਕਹਿੰਦੇ ਯਾਰ ਬਹੁਤ ਵਧੀਆ ਗੱਲ ਆ ਤੁਹਾਡੀ।
ਹੂੰ
ਵੀ ਦੇਖੋ ਆਪਣੇ ਨਾਲੋਂ ਬਾਈ ਸਾਰੇ ਸਮਝਦਾਰ ਆ।
ਠੀਕ ਹੈ।
ਹਾਂਜੀ
ਪ੍ਰਦੀਪ ਭਾਈ, ਮੇਰੇ ਖਿਆਲ ਚ ਬੱਚੇ ਨੂੰ ਤਾਂ ਛੇਤੀ ਜਨਮ ਦੇ ਦੂ ਕਰਮ ਵਾਲੀ।
ਬਾਈ, ਅੱਜ ਇਹ ਸੂ ਪੈਣੀ ਆ ਵੱਛੀ।
ਹੂੰ
ਬਾਕੀ ਐਂ ਆ ਬਾਈ, ਜਿਹੜੇ ਵੀ ਭਰਾ ਨੇ ਨਾ ਕਿਸੇ ਨੇ ਪਰਚੇਜ ਕਰ ਲਈ, ਚਾਹੇ ਕੋਈ ਸ਼ੌਂਕ ਤੌਰ ਤੇ ਵਿੱਚ ਭਰਾਵਾਂ ਦੇ ਇਦਾਂ ਦੇ ਫੋਨ ਆਉਂਦੇ ਨੇ ਹਰਿਆਣੇ ਹਰੂਣਾ ਸਾਈਡ ਦੇ ਵੀ ਆਪਾਂ ਘਰੇ ਇਕੱਲੇ ਹੀ ਜਾਨਵਰ ਸ਼ੌਂਕ ਨਾਲ ਰੱਖਣਾ ਬਾਈ।
ਹੂੰ ਹੂੰ ਹੂੰ
ਅੱਡਰ ਕੁਆਲਿਟੀ ਦੇਖ ਲਓ, ਥਣ ਤੇ ਚਾਹੇ ਮਸ਼ੀਨ ਤੇ ਵਗ ਜੇ, ਚਾਹੇ ਘਰੇ ਮੰਨ ਕੇ ਹੱਥੀ ਚਵਾਈ ਵਾਲਾ ਭਰਾ ਕੋਈ ਲੈ ਜੇ।
ਹੂੰ
ਵੀ ਕਹਿਣ ਦਾ ਮਤਲਬ ਬਾਈ ਸਿਰਾ ਚੀਜ਼ ਆ ਵੀ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਬਸ।
ਪ੍ਰਦੀਪ, ਕੀ ਰੇਟ ਰਹੂਗਾ
ਦੋ ਲੱਖ ਤੇ ਦਸ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਦੱਸੋ? ਦੋ ਲੱਖ ਦਸ ਹਜ਼ਾਰ ਦੀ, ਤੇ ਜਿਹੜਾ ਭਰਾ ਖਰੀਦੇ ਆਸ ਇਹ ਰੱਖ ਲਿਓ ਵੀ ਇਹ ਵੱਛੀ ਨੂੰ ਜਨਮ ਦੇ ਦੇ, ਫਿਰ ਤੁਹਾਡੀ ਨਾਲ ਕੀਮਤ ਜਿਹੜੀ ਤੁਹਾਨੂੰ ਐਂ ਲੱਗੂਗਾ ਵੀ ਡਿਸਕਾਊਂਟ ਹੋ ਗਿਆ।
ਬਾਈ। ਬਾਕੀ ਪਤਾ ਕੀ ਆ ਬਾਈ, ਆਪਾਂ ਹਰ ਰੋਜ਼ ਜਾਨਵਰ ਵੇਚਦੇ ਆ ਲੈਂਦੇ ਆ, ਪਰ ਬਾਈ ਇਦਾਂ ਦੀਆਂ ਕਰਮ ਵਾਲੀਆਂ ਕਦੇ ਪੈਸਿਆਂ ਨਾਲ ਵੀ ਨਹੀਂ ਮਿਲਦੀਆਂ।
ਹੂੰ ਸੋਹਣੀ ਗਾਂ ਦੋਸਤੋ, ਬਾਕੀ ਪਾਸ ਕਰ ਲਿਓ।
ਹਾਂ, ਬਹੁਤ ਜ਼ਿਆਦਾ ਪਿਆਰੀ ਗਾਂ।
ਨਰੋਆ ਥਣ ਲੱਗਾ, ਫਿਟਿੰਗ ਵਾਲਾ ਹਵਾਨਾ ਹੈ, ਢਾਂਚਾ ਚੰਗਾ, ਕੱਦ ਕਾਠ ਸੋਹਣਾ, ਛੇਤੀ ਬੱਚੇ ਨੂੰ ਜਨਮ ਦੇ ਦੂਗੀ। ਪ੍ਰਦੀਪ, ਇੱਧਰ ਪਈ ਇੱਕ ਹੋਰ।
ਇਹ ਵੱਛੀ ਦੇ ਦਾਂਗੇ ਬਾਈ ਜੀ ਜੀ ਤਾਂ ਆਪਾਂ ਪਚਾਨਵੇਂ ਹਜ਼ਾਰ ਦੀ, ਦੁੱਧ ਪੱਚੀ ਕਿਲੋ ਦੇ ਦੇਣਾ।
ਹੂੰ
ਵਿਚਾਲੜਾ ਕੱਦ ਆ, ਨਾ ਵਾਲੇ ਵੱਡੇ ਢਾਂਚੇ ਦੀ ਨਾ ਛੋਟੇ ਦੀ, ਤੇ ਦੁੱਧ ਜਮਾ ਜਮਾ ਖਰਾ ਦੁੱਧ ਪੱਚੀ ਕਿਲੋ ਇਹਨੇ ਦੇ ਦੇਣਾ ਬਾਈ।
ਦਿਨ ਕਿੰਨੇ ਲੈ ਜੂ ਪ੍ਰਦੀਪ?
ਦਿਨ ਬਾਈ ਹਫਤਾ ਤਿਆਰ ਲਓ ਬਸ।
ਇੱਕ ਹਫਤਾ ਲੈ ਜੂ।
ਹਾਂਜੀ, ਅੱਗੇ ਵੱਛੀ ਬਾਈ ਦੂਜਾ ਸੂਆ, ਜਮਾ ਤਾਜੀ ਸੂਈ ਹੋਈ ਆ, ਚੌਵੀ ਕਿਲੋ ਬੋਲੀ ਤੋਂ ਸਟਾਰਟ ਆ ਤੇ ਮਗਰ ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ। ਇਹਦੋਂ ਅੱਗੇ ਬਾਈ ਜਿਹੜੀ ਗਾਂ। ਹੂੰ ਹੂੰ
ਇਹ ਵੈੜ ਦੇ ਦਾਂਗੇ ਬਾਈ ਆਪਾਂ ਇੱਕ ਪੈਂਤੀ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ, ਬਾਕੀ ਬਾਈ ਐਂ ਆ, ਜਾਨਵਰ ਕੋਈ ਵੀ ਭਰਾ ਦੂਰੋਂ ਨੇੜੋਂ ਆਉਂਦਾ ਆਪਣੇ ਕੋਲੇ, ਜਾਨਵਰ ਛਾਂਟੀ ਵੀ ਮਾਰੀ ਹੁੰਦੀ ਆ ਇੱਕ ਤਰ੍ਹਾਂ ਦੀ, ਅੱਗੇ ਕਰਨਾ ਪ੍ਰਮਾਤਮਾ ਨੇ ਹੁੰਦਾ ਹਨਾ, ਰੇਟ ਪੱਖੋਂ ਵੀ ਊਂ ਵੀ।
ਠੀਕ ਹੈ। ਹੂੰ ਹੂੰ ਠੀਕ ਹੈ। ਪ੍ਰਦੀਪ, ਇਹਦੀ ਡਿਟੇਲ
ਤੇ ਅੱਗੇ ਜਿਹੜੀ ਵੱਛੀ ਜਾਂਦੀ ਆ ਬਾਈ, ਤੀਹ ਕਿਲੋ ਦੁੱਧ ਦਿੱਤਾ ਹੋਇਆ। ਇੱਕ ਇਹਦੇ ਨਾਲ ਦੀ ਵੈੜ ਆਪਾਂ ਕਿਸੇ ਭਰਾ ਕੋਲੇ ਭੇਜੀ ਸੀ, ਇਸ ਟਾਈਮ ਸੈਂਤੀ ਅਠੱਤੀ ਦੇ ਉਹ ਚੱਲ ਰਹੀ ਆ।
ਕਿੰਨਾ ਟਾਈਮ? ਠੀਕ ਹੈ, ਕਿੰਨਾ ਚਿਰ ਲੱਗੇ?
ਦਿਨ ਬਾਈ ਹਫਤਾ ਪਿਆਗਾ, ਐ ਮੰਨ ਲਓ ਵੀ ਆਪਾਂ ਇੱਕ ਲੱਖ ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਠੀਕ ਹੈ। ਇਹ ਤੋਂ ਅੱਗੇ ਇੱਕ ਹੋਰ ਖੜੀ,
ਜਿਹੜੀ ਇਹ ਵੈੜ ਆ ਬਾਈ, ਇਹਨੇ ਵੈੜ ਨੇ ਬੱਤੀ ਤੇਤੀ ਕਿਲੋ ਦੁੱਧ ਦੇ ਰੱਖਿਆ, ਬਹੁਤ ਵਧੀਆ ਵੈੜ ਆ।
ਕਿੰਨਾ ਚਿਰ ਲਊਗੀ ਹੁਣ ਇਹ?
ਇਹਦੇ ਬਾਈ ਪਏ ਨੇ ਦਸ ਦਿਨ ਵੱਛੀ ਦੇ ਹਲੇ। ਨਾੜਾਂ ਨੂੜਾਂ ਬਾਈ ਇਹਦੇ ਨਾ ਇੱਧਰ ਦੇਖ ਲਓ ਹਵਾਨੇ ਤੇ ਅੱਗੇ ਪਿੱਛੇ ਜਮਾ ਐ ਨਾ, ਕਹਿਣ ਦਾ ਵੀ ਪੂਰਾ ਵਧੀਆ ਪਿਆਰਾ ਜਾਨਵਰ ਆ।
ਹਜੇ ਦਸ ਦਿਨ ਲੈ ਜੂ।
ਇਹ ਵੈੜ ਵੀ ਬਾਈ ਇੱਕ ਪੈਂਤੀ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ, ਜਿਹੜੀ ਜਰਸੀ ਆ ਬਾਈ, ਇਹ ਫਾਰਮ ਚੋਂ ਪਰਚੇਜ ਕੀਤੀ ਆਪਾਂ ਨੇ, ਜਿਹੜਾ ਰਿਕਾਰਡ ਮਾਲਕਾਂ ਦੇ ਤੋਂ ਆਪਾਂ ਦੇ ਦਿਆਂਗੇ।
ਪ੍ਰਦੀਪ, ਅੱਗੇ ਜਰਸੀ ਫਿਰਦੀ ਹੈ। ਹੂੰ
ਦੁੱਧ ਪੱਚੀ ਕਿਲੋ ਦਿੱਤਾ ਹੋਇਆ, ਇੱਕ ਪੰਜ ਦੀ ਬਾਈ ਜਰਸੀ ਆਪਾਂ ਦੇ ਦਾਂਗੇ।
ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਦੀ।
ਜੀ ਬਾਈ ਜੀ।
ਠੀਕ ਹੈ,
ਅੱਗੇ ਜਿਹੜੀ ਬੈੜ ਖੜੀ ਆ ਬਾਈ ਜੀ, ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਤੋਰ ਦਈਏ ਇਹਨੂੰ।
ਹਾਂ, ਤੋਰ ਦਿੰਨੇ ਬਾਈ। ਇਹ ਵੀ ਵੱਡੇ ਢਾਂਚੇ ਦੀ ਵੱਛੀ ਆ। ਉਹ ਬੈੜ ਨੂੰ ਨਾ ਹੱਕ ਲੈ ਮੜਾ ਵੱਡੀ ਨੂੰ।
ਸੋ
ਇੱਧਰ ਬਾਈ, ਇੱਧਰੋਂ ਦਿਖਾ ਦਿੰਦੇ ਨੇ ਆਪਾਂ।
ਪ੍ਰਦੀਪ ਭਾਈ, ਇਹਦੀ ਕੀ ਡਿਟੇਲ ਹੈ?
ਇਹ ਬੱਚੇ ਬਾਈ ਦੋ ਦੰਦ ਆ, ਮੰਨ ਕੇ ਬਹੁਤ ਪਿਆਰਾ ਜਾਨਵਰ ਹੈ ਵੀ ਬਾਈ।
ਹੂੰ
ਇਹ ਬੱਚੇ ਬਾਈ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਬਸ ਜੈਸ ਤੇ ਨੋ ਦੇ ਦਾਂਗੇ।
ਹੂੰ ਠੀਕ ਹੈ, ਤੋਰ ਦਈਏ ਮਾੜਾ।
ਬਹੁਤ ਸੋਹਣੇ ਢਾਂਚੇ ਦੀ ਆ।
ਦੋਸਤੋ, ਹਵਾਨਾ ਦੇਖੋ ਕਰਮ ਵਾਲੀ ਦਾ, ਹਜੇ ਇਹਨੇ ਸੂਣਾ ਹੈ, ਕੁਛ ਦਿਨ ਇਹ ਲਊਗੀ,
ਦਸ ਦਿਨ ਪਿਆ ਬਾਈ। ਨਸਲ ਬਰੀਡ ਵਾਲਾ ਤਾਂ ਆਪਾਂ ਕਹਿੰਦੇ ਵੀ ਕੋਈ ਲੇਖਾ ਨਹੀਂ ਕਰਮ ਵਾਲੀ ਦਾ, ਬਹੁਤ ਸੋਹਣੀ ਬਾਈ।
ਚੰਗੀ ਤਿਆਰ ਹੋਊਗੀ। ਇਹ ਤੋਂ ਅੱਗੇ ਪ੍ਰਦੀਪ।
ਅੱਗੇ ਬਾਈ ਫੇਰ ਪਹਿਲਣ ਵੱਛੀ ਆ ਗਈ, ਇਹ ਵੀ ਬਹੁਤ ਪਿਆਰਾ ਜਾਨਵਰ ਆ।
ਹੂੰ
ਇਹ ਸਵਾ ਲੱਖ ਦੀ ਵੱਛੀ ਦੇ ਦਾਂਗੇ ਬਾਈ, ਬਹੁਤ ਪਿਆਰਾ ਜਾਨਵਰ ਇਹ ਵੀ,
ਠੀਕ ਹੈ, ਸਵਾ ਲੱਖ ਦੀ ਦੋਸਤੋ। ਇਹ ਦੋ ਵੈੜਾਂ ਦੇਖੋ,
ਫੁੱਲ ਹਾਈਟ ਆ ਬਾਈ, ਨਸਲ ਬਰੀਡ ਬਹੁਤ ਜ਼ਿਆਦੇ ਆ।
ਚੰਗੀਆਂ ਦੀਂਦੀਆਂ ਵੈੜਾਂ ਦੋਨੇ ਹੀ। ਇੱਕ ਹੋਰ ਵੈੜ ਤੁਹਾਨੂੰ ਦਿਖਾਈਏ ਬਾਈ, ਇਹਦੀ ਕੀ ਡਿਟੇਲ ਹੈ ਪ੍ਰਦੀਪ?
ਇਹ ਵੀ ਪਹਿਲਣ ਵੱਛੀ ਆ ਬਾਈ, ਦੋ ਦੰਦ ਬੀਸਟ ਦੀ ਇਹਦੇ ਵੱਛੀ ਆ।
ਹੂੰ
ਇਹਦਾ ਲੈਣ ਦੇਣ ਵਾਲਾ ਮੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਪ੍ਰਦੀਪ ਸੂਈ ਨੂੰ?
ਬਾਈ ਸੂਈ ਜਮਾ ਤਾਜੀ ਹੋਈ ਆ।
ਹੂੰ
ਐ ਮੰਨ ਲਓ ਵੀ ਕੋਈ ਵੀ ਭਰਾ ਲੈਂਦਾ, ਆਪਾਂ ਇਹ ਨਹੀਂ ਕਹਿੰਦੇ ਵੀ ਜਿੱਦਾਂ ਹਰੇਕ ਦੇ ਮੂੰਹ 'ਚ ਚੜ੍ਹਿਆ ਹੁੰਦਾ ਚਾਲੀ ਕਿਲੋ, ਬਾਈ ਜੀ ਪੱਚੀ ਕਿਲੋ ਦੁੱਧ ਵੱਛੀ ਇਹ ਦੇ ਦੂਗੀ।
ਠੀਕ ਹੈ,
ਨਸਲ ਬਰੀਡ ਮੰਨ ਕੇ ਇੱਕ ਨੰਬਰ ਆ।
ਠੀਕ ਹੈ।
ਹਾਂਜੀ, ਅੱਗੇ ਤਾਜੀ ਸੂਈ ਵਹਿੜ ਆ ਬਾਈ, ਦੁੱਧ ਜਿਵੇਂ ਥੋੜਾ ਕੁ ਕਰਾਸ ਦੇ ਵਿੱਚ ਆ ਗਈ।
ਹੂੰ ਹੂੰ
ਇਹ ਵਾਲੀ ਵਹਿੜ ਬਾਈ ਪੱਚੀ ਕਿਲੋ ਦੁੱਧ ਕੱਢੀ ਜਾਊਗੀ, ਇਹ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਇੱਕ ਪੰਜ ਦੀ। ਓਕੇ,
ਹਾਂ, ਬਾਕੀ ਹੋਰ ਆ ਬਾਈ, ਜਦੋਂ ਵੀ ਭਰਾ ਕੋਈ ਚੱਲ ਕੇ ਆਉਂਦਾ, ਜਾਨਵਰ ਤੇ ਪੈਸੇ ਲਾਉਣੇ ਹਰੇਕ ਵੀਰ ਨੇ।
ਸਹੀ ਹੈ।
ਅੱਗੇ ਬਾਈ ਕ੍ਰਾਸ ਵਹਿੜ ਆ ਗਈ, ਜਿੱਦਾਂ ਵਿੱਚ ਭਰਾਵਾਂ ਦਾ ਸੁਪਨਾ ਹੁੰਦਾ ਵੀ ਦੁੱਧ ਵੀ ਪੱਚੀ ਕਿਲੋ ਦੇ ਦੇ, ਇਹਨੇ ਪਹਿਲਾਂ ਨੇ ਪੱਚੀ ਕਿਲੋ ਦੁੱਧ ਦਿੱਤਾ ਹੋਇਆ।
ਹੂੰ ਹੂੰ
ਵਹਿੜ ਵੀ ਫਾਰਮ ਚੋਂ ਲਈ ਆਪਾਂ ਨੇ ਇਹ।
ਹੁਣ ਇਹ ਕਿੰਨਾ ਚਿਰ?
ਦਿਨ ਬਾਈ ਹਫਤਾ ਲੈ ਜੂਗੀ, ਆਪਾਂ ਇੱਥੇ ਫਾਰਮ ਚੋਂ ਲਈ ਜਾਂਦਾ ਅੱਗੇ ਤੋਂ ਆਪਾਂ।
ਠੀਕ ਹੈ, ਕੀ ਰੇਟ ਰਹੂਗਾ ਪ੍ਰਦੀਪ ਇਹਦਾ?
ਤੇ ਇਹ ਦੇ ਦਾਂਗੇ ਬਾਈ ਸਤਾਨਵੇਂ ਹਜ਼ਾਰ ਦੀ।
ਠੀਕ ਹੈ।
ਅੱਗੇ ਬਾਈ ਇਹ ਪਹਿਲਣ ਵੱਛੀ ਆ ਗਈ, ਦੋ ਦੰਦ।
ਹੂੰ
ਤੇ ਹੋਰ ਆ ਬਾਈ, ਇੱਥੇ ਤਾਂ ਐਂ ਲੱਗਦਾ ਵੀ ਮੁੜ ਕੇ ਉਹੀ ਤਾਂ ਨਹੀਂ ਆ ਗਈ।
ਸਹੀ ਗੱਲ ਹੈ, ਇੱਕੋ ਜਿਹੀਆਂ ਲੱਗਦੀ।
ਤੇ ਇਹ ਵੱਛੀ ਦੇ ਬਾਈ ਦਸ ਦਿਨ ਪਏ ਨੇ, ਇੱਕ ਪੈਂਤੀ ਦੀ ਵੱਛੀ ਦੇ ਦਾਂਗੇ ਬਾਈ ਆਪਾਂ ਇਹ।
ਅੱਛਾ, ਠੀਕ ਹੈ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ, ਗਾਲ ਵਾਲਾ ਰਸਾ ਪੈਰ ਚ ਲੱਗਿਆ ਨੀ।
ਹਾਂ ਬਾਈ, ਐ ਮੰਨ ਲਓ ਵੀ ਤੁਸੀਂ ਇਹ ਖੜ ਜਾ ਪੁੱਤ, ਖੜ ਜਾ, ਦੋ ਦੰਦ ਆ ਬਾਈ ਇਹ।
ਠੀਕ ਹੈ।
ਹਾਂਜੀ,
ਲੈ ਵੀ ਦੋਸਤੋ, ਹੁਣ ਤੋਰ ਦਈਏ ਵੱਛੀ, ਕਿਉਂਕਿ ਪਹਿਲਾਂ ਨਾ ਇਹਦੇ ਪੈਰ 'ਚ ਰੱਸਾ ਪਿਆ ਹੋਇਆ ਸੀ ਤੇ ਥੋੜਾ ਜਿਹਾ ਤੁਰਦੀ ਆਏ ਸੀਗੀ। ਹੁਣ ਤੁਸੀਂ ਇਹਦੀ ਤੋਰ ਦੇਖ ਲਓ।
ਬਹੁਤ ਤਿਆਰ ਹੋਣੀ ਹੈ ਬਾਈ ਜੀ ਜੀ ਤਾਂ ਬਰੀਡ ਨਸਲ ਪਿਓਰ ਦੋਂਦੀ ਆ।
ਠੀਕ ਹੈ,
ਇੱਕ ਪੈਂਤੀ ਦੀ ਵੱਛੀ ਬਾਈ ਦੇ ਦਾਂਗੇ ਇਹ, ਤੇ ਢਾਂਚਾ ਬੜਾ।
ਠੀਕ ਹੈ। ਪ੍ਰਦੀਪ, ਮੱਝਾਂ ਦਿਖਾ ਦਈਏ ਬਾਈ ਆਪਾਂ?
ਹਾਂ ਬਾਈ, ਇੱਕ ਵੱਛੀ ਰਹਿ ਗਈ ਆਪਣੀ ਦਿਖਾਉਣ ਵਾਲੀ ਵੱਡੀ।
ਠੀਕ ਹੈ।
ਅੱਗੇ ਵੱਛੀ ਜਾਂਦੀ ਆ ਬਾਈ ਚਾਰ ਦੰਦ।
ਅੱਛਾ, ਇਹ ਹਜੇ ਬਾਕੀ ਵਾਕਈ ਭੁਲੇਖਾ ਪਾਉਂਦੀ ਹੈ, ਉਹਦਾ ਭੁਲੇਖਾ ਪਾਉਂਦੀ ਹੈ ਜਿਵੇਂ ਪਹਿਲੀ ਗੱਭਣ ਸੀ ਨਾ।
ਇਹ ਜਿਹੜੀ ਵੱਡੀ ਵੱਛੀ ਆ ਬਾਈ, ਉਹਦੀ ਡੀਟੋ ਕਾਪੀ ਆ ਗਈ, ਉਹ ਦੂਜੇ ਸੂਏ ਆ, ਇਹ ਪਲੂਣ ਆ ਬਾਈ।
ਹੂੰ ਹੂੰ ਠੀਕ ਹੈ।
ਇਹ ਵਾਲੀ ਵੱਛੀ ਬਾਈ ਦੋ ਪੰਦਰਾਂ ਦੀ ਦੇ ਦਾਂਗੇ।
ਹੂੰ
ਵੀ ਅੱਗੇ ਜਿਵੇਂ ਬਾਈ ਸਰਦੀਆਂ 'ਚ ਤਾਂ ਇਦਾਂ ਦੀਆਂ ਵੱਛੀਆਂ ਤਿੰਨ ਤਿੰਨ ਲੱਖ ਦੀਆਂ ਲਈਆਂ ਵੀ ਨੇ ਤੇ ਵੇਚੀਆਂ ਵੀ ਨੇ। ਹੁਣ ਤੁਸੀਂ ਐਂ ਵੇਖ ਲਓ ਵੀ ਕਿਸੇ ਵੀ ਭਰਾ ਨੇ ਟੌਪ ਲੈਵਲ ਦਾ ਜੋੜਾ ਇੱਕੋ ਜਿਹਾ, ਜਿਵੇਂ ਆਪਾਂ ਕਹਿੰਦੇ ਆ ਵੀ ਇੱਕੋ ਜਿਹੀ ਬਰੀਡ ਦਾ, ਜਿਹੜੀ ਉਹ ਆਪਣੀ ਵੱਛੀ ਵੱਡੀ ਫਿਰਦੀ ਆ, ਇਹਨਾਂ ਨੂੰ ਦੋਨਾਂ ਨੂੰ ਅਲੱਗ ਕੱਢ ਦਿੰਨੇ ਆਪਾਂ।
ਹੂੰ ਹੂੰ ਸੋ ਪਰਲੀ ਦੀ ਗੱਲ ਕਰ ਰਹੇ ਆ। ਬਹੁਤ ਕੋਈ ਨਹੀਂ ਪ੍ਰਦੀਪ, ਫਿਰਦੀ ਰਹਿਣ ਦੇ ਬਾਈ, ਦਿਸਦੀਆਂ ਅਲੱਗਾ ਹੀ ਦੀਂਦੀਆਂ ਦੋਸਤੋ, ਦੋਨੇ ਹੀ ਵੱਡੀਆਂ ਵਹਿੜਾਂ। ਪ੍ਰਦੀਪ, ਇਹ ਇਹ ਕਿ ਦੋ ਪੰਦਰਾਂ ਦੀ ਦੱਸਿਆ?
ਇਹ ਪਹਿਲਣ ਵੱਛੀ ਆ ਬਾਈ ਚਾਰ ਦੰਦ ਦਾ, ਇਹ ਵੱਛੀ ਦੇ ਦਾਂਗੇ ਬਾਈ ਜੀ ਦੋ ਲੱਖ ਪੰਦਰਾਂ ਹਜ਼ਾਰ ਦੀ।
ਠੀਕ ਹੈ, ਓਕੇ,
ਉਹ ਮੰਨ ਕੇ ਆਪਾਂ ਦੋ ਦਸ ਦੀ। ਵੀ ਜਿਹੜੇ ਵੀ ਭਰਾ ਨੇ ਕਿਸੇ ਨੇ ਜੋੜਾ ਇੱਕੋ ਜਿਹਾ ਪਰਚੇਜ ਕਰਨਾ ਬਾਈ, ਵੀ ਬੜੀ ਸ਼ਾਨਦਾਰ ਜੋੜੀ ਆ।
ਠੀਕ ਹੈ। ਹੂੰ ਸਹੀ ਹੈ। ਸੋ ਇਹ ਦੋਸਤੋ ਗਾਵਾਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਤੀਆਂ, ਉਹ ਕੁਛ ਮੱਝਾਂ ਦਿਖ ਗਈ। ਪ੍ਰਦੀਪ ਭਾਈ, ਜਿਹੜੀਆਂ ਗਾਵਾਂ ਅੰਦਰ?
ਇਹਨਾਂ ਦੇ ਵਿੱਚ ਬਾਈ ਵੈੜਾਂ ਸੂਈਆਂ ਹੋਈਆਂ ਨੇ, ਕੁਛ ਸੱਤਰ ਪਚੱਤਰ ਦੀ ਰੇਂਜ ਦੀਆਂ ਬੈਠੀਆਂ ਨੇ। ਕਈ ਵਾਰ ਵਿੱਚ ਭਰਾਵਾਂ ਨੇ ਸੱਤਰ ਪਚੱਤਰ ਅੱਸੀ ਦਾ ਰੇਟ ਲਾਉਣਾ ਹੁੰਦਾ।
ਹੂੰ
ਇਹ 'ਚ ਪੰਜ ਵੈੜਾਂ ਇਦਾਂ ਦੀਆਂ ਨੇ ਬਾਈ ਜੀ ਜੀ ਤਾਂ ਜੇ ਕਿਸੇ ਨੇ ਜੋੜੀ ਜੋੜੀ ਲੈਣੀ ਆ ਤਾਂ ਅੱਸੀ ਅੱਸੀ ਦੇ ਭਾਅ ਡੇਢ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਹੂੰ ਠੀਕ ਹੈ।
ਵਿੱਚ ਪਹਿਲਣਾ ਜ਼ਿਆਦੇ ਨੇ, ਦੂਜਾ ਸੂਆ।
ਹੂੰ
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਨੇ ਪੰਜ ਵੱਛੀਆਂ ਤਾਂ ਚਾਰ ਲੱਖ ਤੇ ਚਾਰ ਹਜ਼ਾਰ ਦੀਆਂ ਪੰਜ ਵੱਛੀਆਂ ਦੇ ਦਾਂਗੇ।
ਪੰਜ ਵੱਛੀਆਂ ਚਾਰ ਲੱਖ ਚਾਰ ਹਜ਼ਾਰ ਦੀਆਂ।
ਹਾਂਜੀ।
ਸੋ ਰੇਟ ਆਪ ਬਣਾ ਲਓ।
ਅੱਗੇ ਬਾਈ ਜੀ ਸੱਤ ਝੋਟੀਆਂ ਆ ਗਈਆਂ।
ਹੂੰ
ਉੱਠ ਪੁੱਤ ਉੱਠ। ਇਹ ਦੋ ਦੋ ਦੰਦ ਕੱਟੀ ਆ ਬਾਈ, ਹਫ਼ਤਾ ਕੁ ਲੈ ਜੂਗੀ।
ਪ੍ਰਦੀਪ, ਇਹ ਕਿੰਨਾ ਚਿਰ ਲੈਂਦੀ? ਇੱਕ ਹਫਤਾ ਲੈ ਜੂ।
ਹਾਂਜੀ ਬਾਈ।
ਠੀਕ ਹੈ।
ਅੱਗੇ ਫੇਰ ਇਹ ਝੋਟੀ ਚਾਰ ਦੰਦ ਆ ਬਾਈ,
ਹੂੰ
ਬਹੁਤ ਸੋਹਣੀ ਆ। ਅੱਗੇ ਬਾਈ ਇਹ ਵਾਲੀ ਆ ਗਈ, ਇਹ ਦੇ ਦਾਂਗੇ ਬਾਈ ਜੀ ਇੱਕ ਲੱਖ ਚਾਲੀ ਹਜ਼ਾਰ ਦੀ, ਗਾਰੰਟੀ ਲੈ ਜੇ ਚਾਹੇ ਕੋਈ ਭਰਾ ਪੰਦਰਾਂ ਕਿਲੋ ਦੁੱਧ ਦੀ।
ਠੀਕ ਹੈ।
ਤੇ ਅੱਗੇ ਇਹ ਵਾਲੀ ਝੋਟੀ ਬਾਈ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦੀ, ਜੈਡ ਬਲੈਕ ਆ, ਬਹੁਤ ਸੋਹਣੀ ਝੋਟੀ ਆ।
ਹੂੰ
ਅੱਗੇ ਬਾਈ ਇਹ ਝੋਟੀ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਹੂੰ
ਅੱਗੇ ਸੂਈ ਜਾਂਦੀ ਆ ਕਰਮਾਂ ਵਾਲੀ, ਇਹ ਦੇ ਦਾਂਗੇ ਬਾਈ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ। ਇਹ ਝੋਟੀ ਦੇ ਦਾਂਗੇ ਬਾਈ ਜੀ ਢਾਈ ਲੱਖ ਰੁਪਏ ਦੀ।
ਠੀਕ ਹੈ।
ਬਹੁਤ ਪਿਆਰੀ ਜਾਨਵਰ ਆ, ਕੱਲ ਸੂਈ ਆ ਵੀਹ ਕਿਲੋ ਵਾਲੀ।
ਹੂੰ
ਕਹਿਣ ਦਾ ਮਤਲਬ ਬਾਈ ਇੱਕ ਚਾਲੀ ਪੰਤਾਲੀ ਤੋਂ ਭਾਅ ਸਟਾਰਟ ਨੇ।
ਹੂੰ
ਇਹ ਝੋਟੀ ਦੇ ਦਾਂਗੇ ਬਾਈ ਜੀ ਦੋ ਲੱਖ ਪੰਜ ਹਜ਼ਾਰ ਦੀ, ਦੁੱਧ ਅਠਾਰਾਂ ਉੱਨੀ ਕਿਲੋ ਖੁੱਲਾ ਦੇ ਦੂ। ਇਹ ਝੋਟੀ ਦੇਵਾਂਗੇ ਬਾਈ ਜੀ ਆਪਾਂ ਮੰਨ ਕੇ ਵੀ ਦੋ ਲੱਖ ਪਚੱਤਰ ਹਜ਼ਾਰ।
ਠੀਕ ਹੈ।
ਹਾਂਜੀ।
ਸੋ ਇਹ ਨਗ ਦੋਸਤੋ ਵਿਕਰੀ ਵਾਲੇ ਸੀਗੇ, ਜਿਹੜੀਆਂ ਸੱਤ ਕੁ ਮੱਝਾਂ ਆ ਤੇ ਕੁਛ ਗਾਵਾਂ ਤੁਹਾਨੂੰ ਪਹਿਲਾਂ ਦਿਖਾਤੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।